ਸੋਹਣੀ ਗੱਲ ਆ, ਕਿਉਂਕਿ ਤੁਸੀਂ ਸਮਾਜ ਨੂੰ ਉਹਨਾਂ ਪੁਰਾਣੇ ਖਾਣਿਆਂ ਵੱਲ ਮੋੜ ਰਹੇ ਹੋ ਜਿਹੜੇ ਸਾਡੇ ਘਰਾਂ ਦੇ ਵਿੱਚੋਂ, ਰਸੋਈ ਚੋਂ ਖਤਮ ਹੋ ਗਏ ਨੇ।
ਆਯੁਰਵੈਦਿਕ ਫੂਡ ਨੂੰ ਸਿੱਖਣਾ, ਇਹ ਇੱਕ ਜਜ਼ਬਾ ਹੈ ਜਿਹੜਾ ਕਿ ਅੱਜ ਕੱਲ੍ਹ ਦੇ ਸ਼ੈਫਸ ਦੇ ਵਿੱਚ ਆਉਣ ਵਾਲੀ ਜਨਰੇਸ਼ਨ ਨੂੰ ਸਿਖਾਉਣਾ ਬਹੁਤ ਜ਼ਰੂਰੀ ਹੈ। ਦੇਖੋ ਜੀ, ਮੇਰੀ ਸਾਰੀ ਫੈਮਿਲੀ ਜਿਹੜੀ ਹੈ ਡਾਕਟਰਸ ਨੂੰ ਬਿਲੋਂਗ ਕਰਦੀ ਹੈ, all of them are doctors, ਠੀਕ ਹੈ। ਤੇ ਉਹ ਡਾਕਟਰਸ ਦੇ ਹੋਣ ਤੋਂ ਬਾਅਦ 'ਚ ਮੈਂ ਇਕੱਲਾ ਸੀਗਾ ਜਿਹਨੂੰ ਖਾਣੇ ਦਾ ਸ਼ੌਕ ਸੀ ਸ਼ੁਰੂ ਤੋਂ।
ਤੁਹਾਡੇ ਪਰਿਵਾਰ ਦੇ ਵਿੱਚ ਸਾਰੇ ਡਾਕਟਰਸ ਤੇ ਡਾਕਟਰਸ ਤਾਂ ਵੈਸੇ ਚੀਜ਼ਾਂ ਖਾਣ ਤੋਂ ਮਨਾ ਹੀ ਕਰਦੇ ਹੁੰਦੇ ਆ, ਭਾਈ ਪਰਹੇਜ਼ ਰੱਖੋ, ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਉਹ ਨਹੀਂ ਖਾਣਾ। ਤੁਸੀਂ ਜਿਹੜਾ ਹੈਗਾ ਖਵਾਉਣ ਵਾਲੇ ਪਾਸੇ ਨੂੰ ਚੱਲ ਪਏ ਨਾ।
ਤਾਂ ਸਾਡਾ ਜਿਹੜਾ ਪ੍ਰੋਫੈਸ਼ਨ ਹੈ, ਜਿਹਨੂੰ ਅਸੀਂ ਖਾਣੇ ਦਾ ਕਹਿੰਦੇ ਆ, Chef ਦਾ ਪ੍ਰੋਫੈਸ਼ਨ ਕਹਿੰਦੇ ਆ, ਫੂਡ ਦਾ ਪ੍ਰੋਫੈਸ਼ਨ ਕਹਿੰਦੇ ਆ, ਉਹ ਬੇਸਿਕਲੀ ਇੱਕ ਮਾਂ ਵਰਗਾ ਪ੍ਰੋਫੈਸ਼ਨ ਹੈ, ਜਿੱਥੇ ਖਾਣਾ ਖਿਲਾ ਕੇ ਲੋਕਾਂ ਦੀ ਖੁਸ਼ੀ ਜਿਹੜੀ ਦੇਖ ਕੇ ਸੰਤੁਸ਼ਟੀ ਮਿਲਦੀ ਹੈ। ਉਹ ਦੇਖਦੇ ਆ ਟੀਵੀ ਤੇ ਇੱਕ Chef ਆ ਗਿਆ, ਤੇ ਜਿਹੜਾ ਟੀਵੀ ਦਾ Chef ਹੈ ਉਹਨੂੰ ਬਹੁਤ ਪੈਸੇ ਮਿਲਦੇ ਆ, ਭਾਵੇਂ ਸਿੱਖਣਾ ਨਾ ਹੋਵੇ ਪਰ ਟੀਵੀ ਤੇ ਜਾਣਾ, ਠੀਕ ਹੈ। ਉਹਦੇ ਲਈ ਮੈਂ ਸਾਰਿਆਂ ਜਿਹੜੇ ਆਉਣ ਵਾਲੀ ਬੱਚੇ ਹੈ, ਜਿਹੜੇ ਕੋਰਸਿਸ ਕਰ ਰਹੇ ਹੈ, ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ ਵੀ ਤੁਸੀਂ ਜਿਹੜੇ ਬੇਸਿਕਸ ਹੈ, ਜਿਹੜੀ ਜੜ੍ਹਾਂ ਹੈ ਖਾਣੇ ਦੀਆਂ, ਉਹਨੂੰ ਸਿੱਖੋ। ਵਧੀਆ ਖਾਣਾ ਖਿਲਾਉਂਦੇ ਹਾਂ ਕਿਸੇ ਨੂੰ ਤਾਂ ਸਾਨੂੰ ਇੱਦਾਂ ਲੱਗਦਾ ਹੈ ਕਿ ਅਸੀਂ ਇੱਕ ਕੋਈ ਚੰਗਾ ਕਰਮ ਕਰ ਰਹੇ ਹਾਂ, ਕੋਈ ਮਾੜਾ ਨਹੀਂ ਕਰ ਰਹੇ। ਵਧੀਆ ਖਾਣਾ ਖਿਲਾ ਕੇ ਖੁਸ਼ੀ ਨਾਲ ਉਹਨਾਂ ਤੋਂ ਜੇ ਜੋ ਸਾਡੀ ਪੈਸੇ ਹੁੰਦੇ ਆ, ਫੀਸ ਹੁੰਦੇ ਆ, ਅਸੀਂ ਸਾਨੂੰ ਖੁਸ਼ੀ ਦੇ ਪੈਸੇ ਲੈਂਦੇ ਹਾਂ ਅਸੀਂ।
ਤੋਂ ਵਿਸ਼ਵਦੀਪ ਬਾਲੀ ਜੀ Chef ਨੇ, ਅੱਜ ਇੱਕ ਫੰਕਸ਼ਨ ਦੇ ਵਿੱਚ ਆਏ ਨੇ। ਆਪਾਂ ਸੋਚਿਆ ਵੀ ਚਲੋ ਗੱਲਬਾਤ ਕਰੀਏ, ਕਿਉਂਕਿ ਕਦੇ ਬਤੌਰ ਵਿਦਿਆਰਥੀ ਉਹਨਾਂ ਨੇ ਵੀ ਕਦੇ ਕੈਰੀਅਰ ਸ਼ੁਰੂ ਕੀਤਾ ਹੋਣਾ, ਕਿਸ ਤਰ੍ਹਾਂ ਇਸ ਫੀਲਡ ਦੇ ਵਿੱਚ ਆਏ ਤੇ ਅੱਗੇ ਕਿਸ ਤਰ੍ਹਾਂ ਦਾ ਤਜਰਬਾ ਰਿਹਾ। ਬਾਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਸਭ ਤੋਂ ਪਹਿਲਾਂ ਤਾਂ ਅੱਜ ਤੁਸੀਂ ਵਿਦਿਆਰਥੀਆਂ ਨੂੰ ਮਿਲਣ ਆਏ ਹਨਾ, ਅੱਜ ਬਹੁਤ ਸਾਰੇ ਵਿਦਿਆਰਥੀਆਂ ਨੇ ਤੁਹਾਨੂੰ ਸੁਣਿਆ, ਗੱਲਬਾਤ ਕੀਤੀ, ਬਹੁਤ ਸਾਰਿਆਂ ਦੇ ਤੁਸੀਂ ਰੋਲ ਮਾਡਲ ਹੋਵੋਗੇ, ਬਹੁਤ ਸਾਰੇ ਤੁਹਾਡੇ ਕੋਲ ਸਿੱਖ ਰਹੇ ਹੋਣੇ ਆ। ਪਰ ਜਦੋਂ ਤੁਸੀਂ ਬਤੌਰ ਵਿਦਿਆਰਥੀ ਇਸ ਖੇਤਰ 'ਚ ਆਏ, ਐਜ਼ ਅ ਸਟੂਡੈਂਟ ਤੋਂ ਤੁਸੀਂ ਕੈਰੀਅਰ ਸ਼ੁਰੂ ਕੀਤਾ, ਤੁਹਾਡੀ ਆਪਣੀ ਮਨੀ ਇੱਛਾ ਸੀ ਜਾਂ ਘਰਦਿਆਂ ਨੇ ਕਿਹਾ ਸੀ ਵੀ ਇਸ ਫੀਲਡ 'ਚ ਜਾਓ?
ਅ, ਦੇਖੋ ਜੀ, ਮੇਰੀ ਸਾਰੀ ਫੈਮਿਲੀ ਜਿਹੜੀ ਹੈ ਡਾਕਟਰਸ ਨੂੰ ਬਿਲੋਂਗ ਕਰਦੀ ਹੈ, all of them are doctors, ਠੀਕ ਹੈ। ਤੇ ਉਹ ਡਾਕਟਰਸ ਦੇ ਹੋਣ ਤੋਂ ਬਾਅਦ 'ਚ ਮੈਂ ਇਕੱਲਾ ਸੀਗਾ ਜਿਹਨੂੰ ਖਾਣੇ ਦਾ ਸ਼ੌਕ ਸੀ ਸ਼ੁਰੂ ਤੋਂ। ਸਾਡੇ ਘਰ ਜਦੋਂ ਵੀ ਕਿਸੇ ਨੇ ਆਉਣਾ, ਮੈਂ ਛੋਟਾ ਛੇਵੀਂ ਸੱਤਵੀਂ 'ਚ ਹੁੰਦਾ ਸੀ, ਮੇਰਾ ਕੰਮ ਹੀ ਹੁੰਦਾ ਸੀ ਉਹਨਾਂ ਨੂੰ ਕੁਛ ਨਾ ਕੁਛ ਲਿਆ ਕੇ ਖਿਲਾਉਣਾ। ਤਾਂ ਮੈਨੂੰ ਖੁਸ਼ੀ ਚੰਗੀ ਲੱਗਦੀ ਸੀ ਉਹਦੇ ਚਿਹਰੇ ਦੇ ਉੱਤੇ ਜਦੋਂ ਕੁਛ ਖਾਂਦੇ ਸੀਗੇ ਜਾਂ ਖਾ ਕੇ ਖੁਸ਼ ਹੁੰਦੇ ਸੀਗੇ। ਤਾਂ ਸਾਡਾ ਜਿਹੜਾ ਪ੍ਰੋਫੈਸ਼ਨ ਹੈ, ਜਿਹਨੂੰ ਅਸੀਂ ਖਾਣੇ ਦਾ ਕਹਿੰਦੇ ਆ, Chef ਦਾ ਪ੍ਰੋਫੈਸ਼ਨ ਕਹਿੰਦੇ ਆ, ਫੂਡ ਦਾ ਪ੍ਰੋਫੈਸ਼ਨ ਕਹਿੰਦੇ ਆ, ਉਹ ਬੇਸਿਕਲੀ ਇੱਕ ਮਾਂ ਵਰਗਾ ਪ੍ਰੋਫੈਸ਼ਨ ਹੈ, ਜਿੱਥੇ ਖਾਣਾ ਖਿਲਾ ਕੇ ਲੋਕਾਂ ਦੀ ਖੁਸ਼ੀ ਜਿਹੜੀ ਦੇਖ ਕੇ ਸੰਤੁਸ਼ਟੀ ਮਿਲਦੀ ਹੈ।
ਹਾਂ, ਅ, ਬਿਲਕੁਲ ਸਹੀ ਕਿਹਾ, ਕਿਉਂਕਿ ਜਦੋਂ ਇੱਕ ਬੰਦਾ, ਜਦੋਂ ਮਾਂ ਵੀ ਖਾਣਾ ਬਣਾਉਂਦੀ ਹੈ ਨਾ, ਤਾਂ ਉਹ ਵੀ ਖਾਣੇ ਦੇ ਵਿੱਚ ਆਪਦੀ ਸਾਰੀ ਮਮਤਾ, ਲਾਡ, ਪਿਆਰ ਸਾਰਾ ਉਹਦੇ ਵਿੱਚ ਸਮਾ ਜਾਂਦਾ। ਫਿਰ ਉਹ ਆਪਦੇ ਬੱਚਿਆਂ ਨੂੰ ਬੜੇ ਪਿਆਰ ਨਾਲ ਖਵਾਉਂਦੀ ਆ, ਔਰ ਮਾਂ ਦੇ ਹੱਥੋਂ ਜੇ ਕੋਈ ਬਾਹਰਲਾ ਰਿਸ਼ਤੇਦਾਰ ਵੀ ਆ ਕੇ ਖਾਂਦਾ ਤਾਂ ਸਾਨੂੰ ਮਹਿਸੂਸ ਹੁੰਦਾ। ਸੇਮ ਤੁਸੀਂ ਉਹ ਗੱਲ ਕਹੀ ਆ ਹਨਾ, ਤਾਂ ਤੁਹਾਨੂੰ ਵੀ ਖੁਸ਼ੀ ਹੁੰਦੀ ਆ ਨਾ। ਤੇ ਘਰਦਿਆਂ ਨੇ ਨਹੀਂ ਕਿਹਾ ਵੀ ਇਹ ਕਿਹੜੇ ਖੇਤਰ 'ਚ ਪੈ ਗਏ?
ਘਰਦਿਆਂ ਨੇ ਸ਼ੁਰੂ ਤੋਂ ਸਪੋਰਟ ਕੀਤਾ, because ਜਦੋਂ ਸ਼ੁਰੂ ਕੀਤਾ ਮੈਂ ਕੰਮ ਸਿੱਖਣਾ ਸ਼ੁਰੂ ਕੀਤਾ ਤਾਂ ਮੈਂ ਆ ਕੇ ਨਵੀਂ ਨਵੀਂ ਚੀਜ਼ਾਂ ਬਣਾ ਕੇ ਖਿਲਾਉਂਦਾ ਸੀ। ਉਹ ਵੀ ਖੁਸ਼ ਹੁੰਦੇ ਸੀ ਕਿ ਇਹੋ ਜਿਹੀ ਚੀਜ਼ਾਂ ਵੀ ਹੈਗੀਆਂ ਦੁਨੀਆ ਦੇ ਵਿੱਚ। ਜਦੋਂ ਚੀਜ਼ਾਂ ਖਾਧੀਆਂ ਤੇ ਮੇਰਾ ਪੈਸ਼ਨ ਦੇਖਿਆ ਵੀ, ਜੇ ਮੇਰਾ ਜਜ਼ਬਾ ਦੇਖਿਆ ਕੰਮ ਦੇ ਵੱਲ, ਤੇ ਉਹ ਕਹਿੰਦੇ ਇਹ ਤਾਂ ਕੰਮ ਵਧੀਆ ਹੈ, ਜੇ ਤੈਨੂੰ ਪਸੰਦ ਹੈ ਤਾਂ ਬਹੁਤ ਵਧੀਆ। ਤੇ ਮੈਂ ਸਾਰੇ ਪੇਰੈਂਟਸ ਨੂੰ ਕਹੂੰਗਾ ਕਿ ਬੱਚਿਆਂ ਨੂੰ ਜੋ ਕੰਮ ਪਸੰਦ ਹੈ ਉਹਨਾਂ ਨੂੰ ਕਰਨ ਦਿਓ, ਸ਼ੌਕ ਨਾਲ ਕਰਨ ਦਿਓ। ਅੱਜ ਕੱਲ੍ਹ ਕੰਮ ਕੋਈ ਛੋਟਾ ਵੱਡਾ ਨਹੀਂ, ਛੋਟੇ ਛੋਟੇ ਕੰਮ ਵੀ ਬਹੁਤ ਅੱਗੇ ਤੱਕ ਲੈ ਜਾਂਦੇ ਆ।
ਬਿਲਕੁਲ, ਤੁ- ਤੁਹਾਡੇ ਪਰਿਵਾਰ ਦੇ ਵਿੱਚ ਸਾਰੇ ਡਾਕਟਰਸ ਤੇ ਡਾਕਟਰਸ ਤਾਂ ਵੈਸੇ ਚੀਜ਼ਾਂ ਖਾਣ ਤੋਂ ਮਨਾ ਹੀ ਕਰਦੇ ਹੁੰਦੇ ਆ, ਭਾਈ ਪਰਹੇਜ਼ ਰੱਖੋ, ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਉਹ ਨਹੀਂ ਖਾਣਾ। ਤੁਸੀਂ ਜਿਹੜਾ ਹੈਗਾ ਖਵਾਉਣ ਵਾਲੇ ਪਾਸੇ ਨੂੰ ਚੱਲ ਪਏ ਹੈ ਨਾ, ਬਹੁਤ ਇੱਕ ਅ, ਸੋਹਣੀ ਗੱਲ ਆ। ਅੱਛਾ, ਉਸ ਤੋਂ ਬਾਅਦ ਅ, ਜਦੋਂ ਤੁਸੀਂ ਇਸ ਦੀ ਬਤੌਰ ਸਟੱਡੀ ਕਰਕੇ ਪ੍ਰੋਫੈਸ਼ਨਲੀ ਤੁਸੀਂ ਖੇਤਰ ਦੇ ਵਿੱਚ ਆਏ, ਕਦੋਂ ਤੋਂ ਕੰਮ ਸ਼ੁਰੂ ਕੀਤਾ ਤੁਸੀਂ ਇਹ?
ਅ, ਸੰਨ ਉੱਨੀ ਸੌ ਨੜਿਨਵੇਂ ਦੇ ਵਿੱਚ ਮੇਰਾ ਜਿਹੜਾ ਸਟੱਡੀ ਕੰਪਲੀਟ ਹੋਈ ਸੀ। ਆਪਣੀ ਸਟੱਡੀ ਕੰਪਲੀਟ ਕਰਨ ਤੋਂ ਬਾਅਦ 'ਚ ਮੈਂ ਆ ਕੇ ਜੌਬ ਕੀਤੀ। ਪਹਿਲਾਂ ਛੇ ਕੁ ਮਹੀਨੇ ਸਿੱਖਿਆ ਵੀ ਕੰਮ ਕਿੱਦਾਂ ਹੁੰਦਾ, ਫਿਰ ਮੈਂ ਆਪਣਾ ਕੰਮ ਜਿਹੜਾ ਸੀਗਾ ਸ਼ੁਰੂ ਕੀਤਾ। ਮੇਰਾ ਕੰਮ ਕੇਟਰਿੰਗ ਦਾ, ਵੈਡਿੰਗਸ ਦੇ ਵਿੱਚ, ਕਾਨਫਰੰਸਿਸ ਦੇ ਵਿੱਚ, ਰੈਸਟੋਰੈਂਟਸ, ਹੋਟਲਸ, ਇਹ ਸਾਰੇ ਮੇਰੇ ਕੋਲ ਲੀਜ਼ ਤੇ ਹੁੰਦੇ ਆ। ਈਵਨ ਐਜੂਕੇਸ਼ਨ ਇੰਨਾ ਕੁ ਹੈਲਪ ਕਰ ਜਾਂਦੀ ਇਸ ਲਾਈਨ ਦੇ ਵਿੱਚ ਕਿ ਮੇਰੇ ਕੋਲ ਹਸਪੀਟਲ ਦੀ ਕੇਟਰਿੰਗ ਵੀ ਰਹੀ ਹੋਈ ਹੈ। ਅਸੀਂ ਤਿੰਨ ਸਾਲ ਹਸਪੀਟਲ ਦੀ ਕੇਟਰਿੰਗ ਸਿੱਖੀ ਕੀਤੀ, ਰਾਦਰ ਔਨ ਕੰਟਰੈਕਟ। ਜਦੋਂ ਕੇਟਰਿੰਗ ਕੀਤੀ ਤਾਂ ਉਹਦੇ ਵਿੱਚ ਕਾਫੀ ਕੁਝ ਸਮਝ ਆਇਆ ਕਿ ਕਿਹੜੇ ਖਾਣੇ ਵਧੀਆ ਹੈ, ਕਿਹੜੇ ਸਰਵ ਹੋਣੇ ਚਾਹੀਦੇ, ਕਿਹੜੇ ਸਰਵ ਨਹੀਂ ਹੋਣੇ ਚਾਹੀਦੇ। ਤੇ ਜੇ ਤੁਸੀਂ ਕਹਿੰਦੇ ਹੋ ਕਿ ਡਾਕਟਰਸ ਦਾ ਪ੍ਰੋਫੈਸ਼ਨ ਹੀਲ ਕਰਨ ਦੀ ਕਰਨ ਦੇ ਲਈ ਹੈ, ਤਾਂ ਉਹ ਤੋਂ ਵੱਡਾ ਜਿਹੜਾ ਹੀਲ ਕਰਨ ਦਾ ਪ੍ਰੋਸੈਸ ਹੈ ਉਹ ਖਾਣਾ ਹੈ। ਜੇ ਖਾਣਾ ਵਧੀਆ ਹੋਊਗਾ ਤਾਂ ਡਾਕਟਰ ਦੀ ਲੋੜ ਹੀ ਨਹੀਂ ਪੈਣੀ। ਸੋ ਉਹ ਚੀਜ਼ ਨੂੰ ਸਿੱਖਣਾ, ਆਯੁਰਵੈਦਿਕ ਫੂਡ ਨੂੰ ਸਿੱਖਣਾ, ਇਹ ਇੱਕ ਜਜ਼ਬਾ ਹੈ ਜਿਹੜਾ ਕਿ ਅੱਜ ਕੱਲ੍ਹ ਦੇ ਸ਼ੈਫਸ ਦੇ ਵਿੱਚ ਆਉਣ ਵਾਲੀ ਜਨਰੇਸ਼ਨ ਨੂੰ ਸਿਖਾਉਣਾ ਬਹੁਤ ਜ਼ਰੂਰੀ ਹੈ। ਜਿੱਦਾਂ ਅੱਜ ਦਾ ਟੌਪਿਕ ਵੀ ਮਿਲਟਸ ਦੇ ਉੱਤੇ ਹੈ। ਮਿਲਟਸ ਸਾਡੇ ਜਿੱਦਾਂ ਗ੍ਰੇਨਸ ਹੁੰਦੇ ਆ, ਜਿਹਨੂੰ ਅਸੀਂ ਕਹਿੰਦੇ ਆ ਬਾਜਰਾ, ਰਾਗੀ, ਜਵਾਰ। ਅੱਜ ਕੱਲ੍ਹ ਜਿਹੜੇ, ਹਾਂਜੀ, ਅੱਜ ਕੱਲ੍ਹ ਇਹ ਜਿੰਨੇ ਮਿਲਟਸ ਹੈ ਐਕਸਟਿੰਕਟ ਹੁੰਦੇ ਜਾ ਰਹੇ ਹੈ, ਬੱਚਿਆਂ ਨੂੰ ਪਤਾ ਨਹੀਂ ਹੈ, ਆਉਣ ਵਾਲੀ ਨਸਲਾਂ ਨੂੰ ਨਹੀਂ ਪਤਾ ਵੀ ਇਹ ਕਿੰਨੇ ਕੁ ਫਾਇਦੇਮੰਦ ਹੈ ਸਾਡੀ ਸਿਹਤ ਦੇ ਲਈ। ਸੋ ਉਹਦੀ ਜਾਗਰੂਕਤਾ ਲਈ ਅਸੀਂ ਜਿੰਨੇ ਕੁ Chef ਐਸੋਸੀਏਸ਼ਨ ਦੇ ਵਿੱਚ ਜਿੰਨੇ ਐਕਸਪਰਟ ਸ਼ੈਫਸ ਹੈ ਜਾਂ ਵੱਡੇ ਸ਼ੈਫਸ ਹੈ, ਸਿੱਖੇ ਹੋਏ ਸ਼ੈਫਸ ਹੈ, ਉਹ ਅਸੀਂ ਕਨਕਲੇਵਸ ਕਰਦੇ ਹਾਂ।
ਬਹੁਤ ਅ, ਇੱਕ ਸੋਹਣੀ ਗੱਲ ਆ, ਕਿਉਂਕਿ ਤੁਸੀਂ ਸਮਾਜ ਨੂੰ ਉਹਨਾਂ ਪੁਰਾਣੇ ਖਾਣਿਆਂ ਵੱਲ ਮੋੜ ਰਹੇ ਹੋ ਜਿਹੜੇ ਸਾਡੇ ਘਰਾਂ ਦੇ ਵਿੱਚੋਂ, ਰਸੋਈ ਚੋਂ ਖਤਮ ਹੋ ਗਏ ਨੇ। ਵੈਸੇ ਤਾਂ ਜ਼ਿਆਦਾਤਰ ਅਸੀਂ ਜਿਹੜੇ ਹੈਗੇ ਆ ਵੈਸਟਰਨ ਦੀ ਉਸ ਦੇ ਤਰਜ਼ ਦੇ ਉੱਪਰ ਜਿਹੜੇ ਹੈਗੇ ਨੇ ਫਾਸਟ ਫੂਡਸ, ਉਹਨਾਂ ਤੇ ਲੱਗ ਗਏ ਆ, ਜਿਹੜੇ ਸਾਡੀ ਇਮਿਊਨਿਟੀ ਨੂੰ ਖਤਮ ਕਰ ਰਹੇ ਹਨ, ਜਿਹੜੇ ਸਾਨੂੰ ਬਿਮਾਰੀਆਂ ਵੀ ਦੇ ਰਹੇ ਆ। ਇਹ ਆਈਡੀਆ ਕਿਵੇਂ ਆਇਆ ਵੀ ਇੱਧਰ ਮੁੜਿਆ ਜਾਵੇ?
ਅ, ਦੇਖੋ, ਇਹ ਨਾ ਜਿਹੜਾ ਮਿਲਟਸ ਹੈਗਾ, ਇਹ ਮਿਲਟਸ ਕਾਫੀ ਟਾਈਮ ਤੋਂ ਪ੍ਰਮੋਟ ਹੋ ਰਿਹਾ ਸੀ ਤੇ ਇਸ ਵਾਰੀ ਹੁਣ ਇੰਟਰਨੈਸ਼ਨਲ ਗ੍ਰੇਨ ਬਣਿਆ ਹੈ ਮਿਲਟ ਜਿਹੜਾ ਹੈ। ਇਹਦਾ ਜਿਹੜਾ ਟੌਪਿਕ ਹੈ ਪੂਰੇ ਵਰਲਡ ਸ਼ੈਫਸ ਨੇ ਚੱਕਿਆ ਵੀ ਇਹ ਬਹੁਤ ਜ਼ਰੂਰੀ ਹੈ, ਦੇਖਦੇ ਹੋਏ ਜਿੰਨੀ ਕੁ ਵਿਦੇਸ਼ੀ ਕੰਪਨੀ ਹੈ ਬਰਗਰਸ, ਪੀਜ਼ਾਜ਼ ਪ੍ਰਮੋਟ ਕਰਕੇ, ਜਿਹਦੀ ਡਾਈਜੈਸਟਿਵ ਜਿਹੜੀ ਪ੍ਰੋਸੈਸ ਹੈ ਉਹ ਬਹੁਤ ਹੀ ਟਫ ਹੈ ਬਾਡੀ ਦੇ ਲਈ ਤੇ ਜਿਹਦੇ ਨਾਲ ਬਿਮਾਰੀਆਂ ਪੈਦਾ ਹੁੰਦੀਆਂ। ਤੇ ਅਸੀਂ ਉਹਦੇ ਵਿੱਚ ਕੀ ਕਰਦੇ ਹਾਂ ਕਿ ਮਿਲਟਸ ਦੀ ਜਾਣਕਾਰੀ ਦੇ ਕੇ, ਮਿਲਟਸ ਨੂੰ ਡਾਈਜੈਸਟ ਕਰਨਾ ਬਹੁਤ ਆਸਾਨ ਹੈ, ਬਾਡੀ ਲਈ ਬਹੁਤ ਫਾਇਦੇਮੰਦ ਹੈ, ਬਹੁਤ ਸਾਰੇ ਉਸ ਵਿਟਾਮਿਨ, ਮਿਨਰਲਸ ਹੁੰਦੇ। ਸੋ ਇਹ ਜਾਗਰੂਕਤਾ ਤਾਂ ਸਰ ਆਣੀ ਆਣੀ ਹੈ, ਇਹ ਸਮੇਂ ਨਾਲ ਆਣੀ ਹੈ, ਸਭ ਕੁਝ ਇੰਪਰੂਵ ਹੋਣਾ ਹੈ, ਸਭ ਕੁਝ ਵਧੀਆ ਹੋਣਾ ਹੈ। ਉਹ ਟਾਈਮ ਹੁਣ ਚਲੇ ਜਾਣਾ ਹੈ ਲੋਕਾਂ ਨੇ ਜਦੋਂ ਕਰੀਮਾਂ ਵਾਲੇ ਖਾਣੇ ਖਾ ਖਾ ਕੇ ਬਿਮਾਰ ਹੋਣਾ। ਅਸੀਂ ਲੋਕਾਂ ਨੂੰ ਇਹ ਵੀ ਕਹਿੰਦੇ ਹਾਂ ਰਿਫਾਈਨਡ ਆਇਲ ਛੱਡ ਕੇ ਤੁਸੀਂ ਸਰੋਂ ਦਾ ਤੇਲ ਇਸਤੇਮਾਲ ਕਰੋ, because ਜੋ ਸਰੋਂ ਦੇ ਤੇਲ ਦੀ ਵੈਲਿਊ ਹੈ, ਜੋ ਉਹਦੀ ਡਾਈਜੈਸਟਿਵ ਪਾਵਰ ਹੈ, ਉਹ ਬਾਕੀਆਂ ਦੀ ਨਹੀਂ ਹੈ।
ਅੱਜ ਜਿਸ ਮੁਕਾਮ ਤੇ ਹੋ, ਕੀ ਮਹਿਸੂਸ ਕਰਦੇ ਹੋ ਵੀ ਖੇ-
ਇਹ ਸੰਤੁਸ਼ਟੀ ਦਿੰਦਾ ਹੈ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਦੇ ਕੇ ਸੰਤੁਸ਼ਟੀ ਦਿੰਦੇ ਆ। ਜਦੋਂ ਅਸੀਂ ਅਸ- ਵਧੀਆ ਖਾਣਾ ਖਿਲਾਉਂਦੇ ਹਾਂ ਕਿਸੇ ਨੂੰ, ਤਾਂ ਸਾਨੂੰ ਇੱਦਾਂ ਲੱਗਦਾ ਹੈ ਕਿ ਅਸੀਂ ਇੱਕ ਕੋਈ ਚੰਗਾ ਕਰਮ ਕਰ ਰਹੇ ਹਾਂ, ਕੋਈ ਮਾੜਾ ਨਹੀਂ ਕਰ ਰਹੇ। ਵਧੀਆ ਖਾਣਾ ਖਿਲਾ ਕੇ ਖੁਸ਼ੀ ਨਾਲ ਉਹਨਾਂ ਤੋਂ ਜੇ ਜੋ ਸਾਡੀ ਪੈਸੇ ਹੁੰਦੇ ਆ, ਫੀਸ ਹੁੰਦੇ ਆ, ਅਸੀਂ ਸਾਨੂੰ ਖੁਸ਼ੀ ਦੇ ਪੈਸੇ ਲੈਂਦੇ ਹਾਂ ਅਸੀਂ, ਤਾਂ ਉਹ ਚੰਗਾ ਹੈ ਬਹੁਤ।
ਅੱਜ ਦੇ ਨੌਜਵਾਨ ਜੋ ਕੰਮ ਸਿੱਖ ਰਹੇ ਆ ਜਾਂ ਸਟੱਡੀ ਕਰ ਰਹੇ ਆ, ਉਹਨਾਂ ਲਈ ਕੋਈ ਮੈਸੇਜ?
ਦੇਖੋ, ਅੱਜ ਕੱਲ੍ਹ ਦੀ ਨੌਜਵਾਨਾਂ ਲਈ ਥੋੜ੍ਹਾ ਜਿਹਾ ਮੁਸ਼ਕਿਲ ਮੈਂ ਕਹੂੰਗਾ ਇਸ ਕਰਕੇ ਅੱਜ ਕੱਲ੍ਹ ਹੈਗਾ, ਮੁਸ਼ਕਿਲ ਵੀ ਆਸਾਨ ਵੀ ਹੈ, ਦੋਨੋਂ ਚੀਜ਼ਾਂ ਹੈ, ਕਿਉਂਕਿ ਡਿਸਟਰੈਕਸ਼ਨਸ ਇੰਨੀ ਜ਼ਿਆਦਾ ਹੈ। ਉਹ ਦੇਖਦੇ ਆ ਟੀਵੀ ਤੇ ਇੱਕ Chef ਆ ਗਿਆ ਤੇ ਜਿਹੜਾ ਟੀਵੀ ਦਾ Chef ਹੈ ਉਹਨੂੰ ਬਹੁਤ ਪੈਸੇ ਮਿਲਦੇ ਆ, ਭਾਵੇਂ ਸਿੱਖਣਾ ਨਾ ਹੋਵੇ ਪਰ ਟੀਵੀ ਤੇ ਜਾਣਾ, ਠੀਕ ਹੈ। ਉਹਦੇ ਲਈ ਮੈਂ ਸਾਰਿਆਂ ਜਿਹੜੇ ਆਉਣ ਵਾਲੀ ਬੱਚੇ ਹੈ, ਜਿਹੜੇ ਕੋਰਸਿਸ ਕਰ ਰਹੇ ਹੈ, ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ ਵੀ ਤੁਸੀਂ ਜਿਹੜੇ ਬੇਸਿਕਸ ਹੈ, ਜਿਹੜੀ ਜੜ੍ਹਾਂ ਹੈ ਖਾਣੇ ਦੀਆਂ, ਉਹਨੂੰ ਸਿੱਖੋ, ਆਪਣੇ ਰੀਜਨਲ ਖਾਣੇ ਨੂੰ ਸਿੱਖੋ ਵੀ ਦਾਲ ਮੱਖਣੀ ਕਿੱਦਾਂ ਬਣਦੀ ਹੈ ਜਾਂ ਸਾਗ ਮੱਕੀ ਰੋਟੀ ਕਿੱਦਾਂ ਹੈ ਜਾਂ ਬਾਜਰੇ ਦੀ ਰੋਟੀ ਕਿੱਦਾਂ ਹੈ। ਜਦੋਂ ਇਹ ਸਾਰੀ ਚੀਜ਼ਾਂ ਅਸੀਂ ਸਿੱਖਾਂਗੇ, ਬੇਸ ਸਾਡਾ ਸਟਰੋਂਗ ਹੋਊਗਾ, ਤਾਂ I think ਸਾਨੂੰ ਦੁਨੀਆ 'ਚ ਕੋਈ ਰੋਕ ਨਹੀਂ ਸਕਦਾ। ਤੇ ਜਿਹੜਾ ਸਾਡਾ ਕਿਸੇ ਵੀ ਰਾਜੇ ਦਾ ਜਿਹੜਾ ਖਾਣਾ ਹੈ, ਜਿਹਨੂੰ ਅਸੀਂ ਕੰਫਰਟ ਫੂਡ ਕਹਿੰਦੇ ਆ, ਜਿਹੜਾ ਖਾਣਾ ਬਚਪਨ 'ਚ ਉਹਨਾਂ ਦੇ ਘਰਾਂ 'ਚ ਮਿਲਦਾ ਹੈ, ਠੀਕ ਹੈ, ਉਹ ਖਾਣਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ, ਉਹਦੀ ਡਿਮਾਂਡ ਕਦੀ ਨਹੀਂ ਮੁੱਕ ਸਕਦੀ ਵਰਲਡ ਦੇ ਵਿੱਚ। ਤੁਸੀਂ ਦੇਖੋ ਹੁਣ ਕੈਨੇਡਾ ਵਰਗੀ ਜਗ੍ਹਾ ਦੇ ਵਿੱਚ ਵੀ ਸਾਗ ਮੱਕੀ ਦੀ ਰੋਟੀ ਜ਼ਿਆਦਾ ਵਿਕਦੀ ਹੈ ਬਰਗਰ ਪੀਜ਼ਿਆਂ ਤੋਂ।
ਬਿਲਕੁਲ ਸਹੀ ਗੱਲ।
ਸੋ ਇਹਦਾ ਜਿਹੜਾ ਸਕੋਪ ਹੈ ਮੁੱਕਣ ਵਾਲਾ ਹੈ ਨਹੀਂ। ਵਧੀਆ ਸਿੱਖੋ, ਭਾਵੇਂ ਇੱਕ ਆਈਟਮ ਸਿੱਖੋ, ਮੈਂ ਨਹੀਂ ਕਹਿੰਦਾ ਸੌ ਸਿੱਖੋ, ਇੱਕ ਦੇ ਐਕਸਪਰਟ ਬਣ ਜਾਓ, ਇੱਕ ਦੇ ਐਕਸਪਰਟ ਬਣ ਕੇ ਦੁਨੀਆ ਸਾਰੀ ਤੁਹਾਡੇ ਪਿੱਛੇ ਹੈ।
ਬਿਲਕੁਲ ਜੀ, ਐਕਸਪਰਟ ਹੋਣਾ ਬਹੁਤ ਲਾਜ਼ਮੀ ਆ। ਇੱਕ ਆਈਟਮ ਦੇ ਹੀ ਐਕਸਪਰਟ ਬਣ ਜਾਓ ਤਾਂ ਦੁਨੀਆ ਤੁਹਾਡੇ ਪਿੱਛੇ ਹੋਏਗੀ, ਵਾਲੀ ਸਾਹਿਬ ਦਾ ਕਹਿਣਾ। ਸੋ ਲੰਬਾ ਚੌੜਾ ਸੰਘਰਸ਼ ਹੈ ਇਹਨਾਂ ਦਾ। ਬੇਸ਼ੱਕ ਫੈਮਿਲੀ ਦੇ ਵਿੱਚ ਸਾਰੇ ਡਾਕਟਰ ਨੇ, ਪਰ ਇਹਨਾਂ ਨੇ ਆਪਣਾ ਖੇਤਰ ਆਪਣੀ ਇੱਛਾ ਅਨੁਸਾਰ, ਆਪਣੇ ਸ਼ੌਂਕ ਅਨੁਸਾਰ ਚੁਣਿਆ। ਸੋ ਵਾਲੀ ਸਾਹਿਬ, ਬਹੁਤ ਸ਼ੁਕਰੀਆ ਸਮਾਂ ਕੱਢਿਆ।
ਸ਼ੁਕਰੀਆ, thank you so much.
ਬਾਕੀ ਜਿਹੜੇ ਅਸੀਂ ਵੀ ਕਦੇ ਸਬੱਬ ਬਣਿਆ ਤਾਂ ਆਵਾਂਗੇ ਤੁਹਾਡੇ ਕੋਲੇ, ਤੁਹਾਡੇ ਹੱਥਾਂ ਦਾ ਪਿਆਰ ਮਾਣਾਂਗੇ।
ਜ਼ਰੂਰ, ਜ਼ਰੂਰ,
ਜੀ। ਸੋ ਦੋਸਤੋ, ਕਦੇ ਆਪਾਂ ਵਾਲੀ ਸਾਹਿਬ ਕੋਲ ਜਾਵਾਂਗੇ, ਕਿਸ ਤਰ੍ਹਾਂ ਇਹ ਬਣਾਉਂਦੇ ਆ ਸਾਰਾ, ਇੱਕ ਦਿਨ ਆਪਾਂ ਇਹਨਾਂ ਨਾਲ ਬਿਤਾਵਾਂਗੇ ਤੇ ਇਹਨਾਂ ਦੇ ਹੱਥਾਂ ਦਾ ਬਣਾਇਆ ਹੋਇਆ ਐ ਸਵਾਦ ਸਵਾਦ ਖਾਣਾ ਆਪਾਂ ਖਾਵਾਂਗੇ। ਸੋ ਮੈਨੂੰ ਦਿਓ ਆਗਿਆ, ਕੈਮਰਾਮੈਨ ਸੁਰਜੀਤ ਨਾਲ ਮੈਂ ਹਰਜਿੰਦਰ ਸਿੱਧੂ।